ਤਾਂ ਰਾਮ ਰਹੀਮ ਤੋਂ ਬਾਅਦ ਆਸਾਰਾਮ ਨੂੰ ਜਿਹੜਾ ਪੈਰੋਲ ਮਿਲੀ ਹੈ, ਬਿਲਕੁਲ ਸੱਤ ਦਿਨਾਂ ਲਈ ਜੇਲ੍ਹ ਤੋਂ ਬਾਹਰ ਆਵੇਗਾ। ਤਾਂ ਸੁਣੋ ਕਿ ਗਿਆਰਾਂ ਸਾਲਾਂ ਮਗਰੋਂ ਪਹਿਲੀ ਵਾਰ ਉਹਨਾਂ ਨੂੰ ਕਿਉਂ ਪੈਰੋਲ ਦਿੱਤੀ ਗਈ। ਤਾਂ ਬਿਲਕੁਲ ਆਸਾਰਾਮ ਨੂੰ ਇਲਾਜ ਦੇ ਲਈ ਸੱਤ ਦਿਨਾਂ ਦੀ ਪੈਰੋਲ ਤੇ ਬਾਹਰ ਭੇਜਿਆ ਗਿਆ। ਤਾਂ ਦੋ ਸਤੰਬਰ ਦੋ ਹਜ਼ਾਰ ਤੇਰਾਂ ਨੂੰ ਆ ਜਿਹੜਾ ਉਮਰ ਕੈਦ ਦੀ ਸਜ਼ਾ ਕੱਟਣ ਲਈ ਜੇਲ੍ਹ ਦੇ ਅੰਦਰ ਗਏ ਸੀ, ਤਾਂ ਜਬਰ ਜਨਾਹ ਦੇ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਹੇ ਆਸਾਰਾਮ ਬਾਪੂ ਨੂੰ ਰਾਜਸਥਾਨ ਹਾਈ ਕੋਰਟ ਨੇ ਇਲਾਜ ਲਈ ਸੱਤ ਦਿਨਾਂ ਦੀ ਪੈਰੋਲ ਦਿੱਤੀ ਹੈ। ਤਾਂ ਪਚਾਸੀ ਸਾਲ ਆਸਾਰਾਮ ਪੁਲਿਸ ਹਿਰਾਸਤ ਦੇ ਵਿੱਚ ਇਲਾਜ ਲਈ ਹੈ ਜਿਹੜਾ ਮਹਾਰਾਸ਼ਟਰ ਜਾਣਗੇ, ਤਾਂ ਮਹਾਰਾਸ਼ਟਰ ਦੇ ਮਾਧਵ ਬਾਗ ਦੇ ਵਿੱਚ ਆਸਾਰਾਮ ਦਾ ਇਲਾਜ ਕਰਵਾਇਆ ਜਾਵੇਗਾ। ਤਾਂ ਜਸਟਿਸ ਡਾਕਟਰ ਪੁਸ਼ਪਿੰਦਰ ਸਿੰਘ ਭਾਟੀ ਦੇ ਬੈਂਚ ਨੇ ਆਸਾਰਾਮ ਦੀ ਪੈਰੋਲ ਨੂੰ ਆ ਜਿਹੜੀ ਮਨਜ਼ੂਰੀ ਦਿੱਤੀ ਹੈ। ਤਾਂ ਬਿਲਕੁਲ ਰਾਮ ਰਹੀਮ ਤੋਂ ਬਾਅਦ ਜਿਹੜਾ ਇਹਨਾਂ ਦੇ ਪੈਰੋਕਾਰ ਨੇ, ਉਹਨਾਂ ਦੇ ਵੱਲੋਂ ਵੀ ਲਗਾਤਾਰ ਸਵਾਲ ਕੀਤੇ ਜਾ ਰਹੇ ਸੀ ਕਿ ਰਾਮ ਰਹੀਮ ਨੂੰ ਵਾਰ-ਵਾਰ ਪੈਰੋਲ ਦਿੱਤੀ ਜਾ ਰਹੀ, ਆਖਿਰਕਾਰ ਆਸਾਰਾਮ ਨੂੰ ਕਿਉਂ ਨਹੀਂ? ਤਾਂ ਬਿਲਕੁਲ ਗਿਆਰਾਂ ਸਾਲ ਬਾਅਦ, ਤਕਰੀਬਨ ਕਹਿ ਸਕਦੇ ਹਾਂ ਕਿ ਗਿਆਰਾਂ ਸਾਲ ਬਾਅਦ ਸੱਤ ਦਿਨਾਂ ਦੀ ਪੈਰੋਲ ਤੇ ਹੈ ਜਿਹੜਾ ਬਾਹਰ ਆਉਣਗੇ, ਉਹ ਵੀ ਇਲਾਜ ਲਈ। ਤਾਂ ਜੀ ਹਾਂ, ਪੁਲਿਸ ਕਸਟਡੀ ਦੇ ਵਿੱਚ ਰਹਿ ਕੇ, ਪੁਲਿਸ ਹਿਰਾਸਤ ਦੇ ਵਿੱਚ ਰਹਿ ਕੇ ਇਲਾਜ ਕਰਵਾਉਣਗੇ। ਤਾਂ ਜ਼ਿਕਰ ਹੀ ਹੋ ਗਿਆ ਕਿ ਕੁਝ ਦਿਨ ਪਹਿਲਾਂ ਆਸਾਰਾਮ ਦੀ ਸਿਹਤ ਹੈ ਜਿਹੜੀ ਖਰਾਬ ਹੋ ਗਈ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੀ ਛਾਤੀ ਦੇ ਵਿੱਚ ਦਰਦ ਹੋ ਰਿਹਾ, ਸੀਨੇ ਦੇ ਵਿੱਚ ਦਰਦ ਹੋ ਰਿਹਾ, ਜਿਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਦੀ ਸ਼ਿਕਾਇਤ ਤੇ ਗੌਰ ਕੀਤਾ ਤੇ ਉਹਨਾਂ ਨੂੰ ਜੋਧਪੁਰ ਦੇ ਏਮਸ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ। ਬਿਲਕੁਲ ਆਸਾਰਾਮ ਨੂੰ ਇਲਾਜ ਲਈ ਸੱਤ ਦਿਨਾਂ ਦੀ ਪੈਰੋਲ ਮਿਲ ਗਈ। ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਜ਼ਬਰ ਜਨਾਹ ਦੇ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਹੇ ਸੀ ਆਸਾਰਾਮ ਬਾਪੂ ਤੇ ਰਾਜਸਥਾਨ ਹਾਈ ਕੋਰਟ ਨੇ ਇਲਾਜ ਲਈ ਸੱਤ ਦਿਨਾਂ ਦੀ ਪੈਰੋਲ ਦੇ ਦਿੱਤੀ ਹੈ।